ਸੋ ਕਹਿੰਦਾ ਕੀਤਾ ਕਿਹਦਿਆਂ ਚ ਕਿੰਨੀ ਐ ਤੂੰ ਜਾਨ ਦੇਖ ਲੈ, ਆ ਬੱਚਾ ਬੱਚਾ ਕਰੇ ਜੇ ਤੇ ਮਾਨ ਦੇਖ ਲੈ। ਪਹਿਲਾਂ ਉੜਦੇ ਲਫਾਫੇ ਅਸਮਾਨ ਦੇਖ ਕੇ, ਤੇ ਫਿਰ ਮੂਸੇ ਪਿੰਡੋਂ ਚੜਿਆ ਤੂਫਾਨ ਦੇਖ ਲੈ, ਤੇ ਫਿਰ ਮੂਸੇ ਪਿੰਡੋਂ ਚੜਿਆ ਤੂਫਾਨ ਦੇਖ ਲੈ।
Hey yo, the kid.
Thinking ਚੋਂ ਮੂਸਾ ਬੋਲਦਾ ਐ, ਆਊਟਲੁੱਕ ਚੋਂ ਬੋਲੇ ਕੈਨੇਡਾ ਨੀ। ਅਸੀਂ ਮੌਤ ਦੀ ਵੇਟ ਚ ਜਿਉਣੇ ਆ, ਸਾਡਾ ਲਿਵਿੰਗ ਸਟਾਈਲ ਹੀ ਐ ਟੇਢਾ ਨੀ। ਬਸਤਾ ਨਾ ਬੌਡੀ ਕੱਜਦੇ ਨੀ, ਸਿੱਧਾ ਹਿੱਕਾਂ ਦੇ ਵਿੱਚ ਵੱਜਦੇ ਨੀ। ਅਸੀਂ ਬੁੱਕਦੇ ਨੀ ਸਿਰ ਗੈਰਾਂ ਦੇ, ਗੈਰਾਂ ਦੇ, ਗੈਰਾਂ ਦੇ। ਓ ਮਾੜੀ ਜੱਟ ਦੀ ਹਿੱਟ ਕੁੜੇ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮੁੰਡੇ ਫੈਨ ਕੋਡੇ ਸ਼ਹਿਰਾਂ ਦੇ।